ਇੱਕ ਵਾਰ ਫੇਰ ਤੁਹਾਨੂੰ ਤਸਵੀਰਾਂ ਜਿਹੜੀਆਂ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਮਲਕਾਣੇ ਦੀਆਂ ਦਿਖਾ ਰਹੇ ਹਾਂ। ਲੰਮੀਆਂ ਲੰਮੀਆਂ ਕਤਾਰਾਂ ਜਿਹੜੀਆਂ ਵੋਟਰਾਂ ਦੀਆਂ ਲੱਗੀਆਂ ਹੋਈਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਕੁਝ ਮਿੰਟ ਬਾਕੀ ਨੇ, 3 ਵੱਜ ਕੇ ਮੰਨ ਲਓ 55 ਕੁ ਮਿੰਟ ਹੈ ਜਿਹੜੇ ਉਹ ਹੋ ਚੁੱਕੇ ਨੇ। 4 ਵਜੇ ਸਹੀ ਗੇਟ ਹੈ ਜਿਹੜਾ ਉਹ ਬੰਦ ਹੋ ਜਾਣਾ ਹੈ। ਤਾਂ ਲੰਮੀਆਂ ਲੰਮੀਆਂ ਕਤਾਰਾਂ ਜਿਹੜੀਆਂ ਹੁਣ ਇਸ ਟਾਈਮ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਮਲਕਾਣੇ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੋਟਰਾਂ ਦਾ ਉਤਸ਼ਾਹ ਹੈ ਇਸ ਸਮੇਂ ਦੇਖਣ ਨੂੰ ਮਿਲ ਰਿਹਾ ਹੈ। ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਉਹ ਵੋਟਰਾਂ ਦੀਆਂ ਲੱਗ ਚੁੱਕੀਆਂ ਨੇ। 5-7 ਮਿੰਟਾਂ ਤੱਕ ਹੀ ਜਿਹੜਾ ਗੇਟ ਹੈ ਉਹ ਬੰਦ ਹੋ ਜਾਣਾ। ਤਾਂ ਜਿਹੜੇ ਗੇਟ ਤੋਂ ਅੰਦਰ ਜਿਹੜੇ ਵੋਟਰ ਰਹਿ ਜਾਣਗੇ, ਉਹ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਨਗੇ, ਉਹ ਆਪਣੀ ਵੋਟ ਆਪਣੇ ਮੁਤਾਬਕ, ਆਪਣੇ ਮਨ ਦੇ ਮੁਤਾਬਕ ਸਹੀ ਬੰਦੇ ਨੂੰ ਵੋਟ ਪਾਉਣਗੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਮਲਕਾਣਾ ਤੋਂ ਨੇ। ਕੁਝ ਮਿੰਟ ਬਾਕੀ ਨੇ, 5-7 ਮਿੰਟਾਂ ਤੱਕ ਹੀ 4 ਵਜੇ ਸਹੀ ਗੇਟ ਹੈ ਜਿਹੜਾ ਉਹ ਬੰਦ ਹੋ ਜਾਣਾ ਹੈ। 8 ਤੋਂ 4 ਵਜੇ ਤੱਕ ਵੋਟਾਂ ਦਾ ਜਿਹੜਾ ਪਾਉਣ ਦਾ ਸਮਾਂ ਸੀ, ਤਾਂ ਸਹੀ 3 ਵੱਜ ਕੇ 55 ਮਿੰਟ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ, ਕੁਝ ਮਿੰਟਾਂ ਤੱਕ ਗੇਟ ਹੋ ਜਾਣੇ ਨੇ ਬੰਦ ਆਪਣੇ।